ਇੱਕ ਸਾਧੂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸਾਧੂ ਨਦੀ ਕਿਨਾਰੇ ਆਪਣਾ ਡੇਰਾ ਲਾ ਕੇ ਬੈਠਾ ਸੀ। ਉੱਥੇ ਉਹ ਧੂਣੀ ਲਗਾ ਕੇ ਸਾਰਾ ਦਿਨ ਬੈਠਾ ਰਹਿੰਦਾ ਤੇ ਆਵਾਜ਼ਾਂ ਵਿੱਚ ਉੱਚੀ ਆਵਾਜ਼ ਵਿੱਚ ਬੋਲਦਾ, "ਜੋ ਚਾਹੋਗੇ ਸੋ ਪਾਓਗੇ।" ਉਸ ਰਸਤੇ ਤੋਂ ਗੁਜ਼ਰਨ ਵਾਲੇ ਲੋਕ ਉਸ ਨੂੰ ਪਾਗਲ ਸਮਝਦੇ ਸੀ। ਉਸ ਦੀਆਂ ਇਹ ਗੱਲਾਂ ਸੁਣ ਕੇ ਅਣਸੁਣਾ ਜਿਹਾ ਕਰ ਦਿੰਦੇ ਤੇ ਜੋ ਕੋਈ ਵੀ ਉਹਨੂੰ ਸੁਣਦਾ ਸੀ, ਉਹ ਉਸ ਉੱਪਰ ਹੱਸਦਾ ਹੀ ਸੀ। ਇੱਕ ਦਿਨ ਇੱਕ ਬੇਰੁਜ਼ਗਾਰ ਨੌਜਵਾਨ ਉਸ ਰਸਤੇ ਤੋਂ ਲੰਘ ਰਿਹਾ ਸੀ, ਜੋ ਕੋਈ ਕੰਮ ਨਾ ਮਿਲਣ ਕਰਕੇ ਬੜਾ ਪਰੇਸ਼ਾਨ ਸੀ। ਜਦੋਂ ਉਹ ਨੌਜਵਾਨ ਸਾਧੂ ਦੇ ਅੱਗੋਂ ਦੀ ਲੰਘ ਰਿਹਾ ਸੀ ਤਾਂ ਸਾਧੂ ਦੇ ਬੋਲ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਈ, "ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ।" ਇਹ ਵਾਕ ਸੁਣ ਕੇ ਉਹ ਨੌਜਵਾਨ ਉਸ ਸਾਧੂ ਕੋਲ ਗਿਆ ਤੇ ਉਹ ਸਾਧੂ ਨੂੰ ਪੁੱਛਣ ਲੱਗਾ ਕਿ ਬਾਬਾ, ਤੁਸੀਂ ਬਹੁਤ ਦੇਰ ਦੇ ਇਹ ਬੋਲਦੇ ਰਹੇ ਹੋ, "ਜੋ ਚਾਹੋਗੇ ਸੋ ਪਾਓਗੇ।" ਕੀ ਤੁਸੀਂ ਵਾਕਿਆ ਹੀ ਉਹ ਚੀਜ਼ ਮੈਨੂੰ ਦੇ ਸਕਦੇ ਹੋ ਜੋ ਮੈਂ ਪਾਉਣਾ ਚਾਹੁੰਦਾ ਹਾਂ? ਸਾਧੂ ਬੋਲਿਆ ਕਿ ਹਾਂ ਬੇਟਾ, ਪਰ ਪਹਿਲਾਂ ਤੂੰ ਮੈਨੂੰ ਇਹ ਤਾਂ ਦੱਸ ਕਿ ਪਾਉਣਾ ਕੀ ਚਾਹੁੰਦਾ ਹੈ? ਨੌਜਵਾਨ ਬੋਲਿਆ, ਬਾਬਾ, ਮੈਂ ਚਾਹੁੰਦਾ ਹਾਂ ਕਿ ਮੈਂ ਇੱਕ ਦਿਨ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣਾਂ ਤੇ ਇਲਾਕੇ ਵਿੱਚ ਮੇਰਾ ਨਾਂ ਵੀ ਵੱਡਿਆਂ ਵਪਾਰੀਆਂ ਦੇ ਵਿੱਚ ਆਵੇ। ਕੀ ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਸਕਦੇ ਹੋ? ਤਾਂ ਸਾਧੂ ਬੋਲਿਆ, ਬਿਲਕੁਲ ਬੇਟਾ, ਮੈਂ ਤੁਹਾਨੂੰ ਇੱਕ ਹੀਰਾ ਤੇ ਇੱਕ ਮੋਤੀ ਦਿੰਦਾ ਹਾਂ। ਉਸ ਨੂੰ ਜੋ ਤੁਸੀਂ ਜਿੰਨਾ ਚਾਹੇ ਹੀਰੇ ਮੋਤੀ ਬਣਾ ਲੈਣਾ। ਉਹ ਸਾਧੂ ਦੀ ਗੱਲ ਸੁਣ ਕੇ ਨੌਜਵਾਨ ਦੀਆਂ ਅੱਖਾਂ ਵਿੱਚ ਉਮੀਦ ਦੀ ਕਿਰਨ ਜਾਗ ਉੱਠੀ। ਫਿਰ ਉਸ ਸਾਧੂ ਨੇ ਨੌਜਵਾਨ ਨੂੰ ਆਪਣੀਆਂ ਦੋਨੋਂ ਹਥੇਲੀਆਂ ਅੱਗੇ ਵਧਾਉਣ ਲਈ ਕਿਹਾ। ਨੌਜਵਾਨ ਨੇ ਆਪਣੀਆਂ ਦੋਨੋਂ ਹਥੇਲੀਆਂ ਉਸ ਸਾਧੂ ਦੇ ਅੱਗੇ ਰੱਖ ਦਿੱਤੀਆਂ। ਸਾਧੂ ਨੇ ਪਹਿਲਾਂ ਉਸ ਦੀ ਇੱਕ ਹਥੇਲੀ ਉੱਪਰ ਆਪਣਾ ਹੱਥ ਰੱਖਿਆ ਤੇ ਬੋਲਿਆ, ਬੇਟਾ, ਇਸ ਦੁਨੀਆ 'ਤੇ ਇਹ ਸਭ ਤੋਂ ਅਨਮੋਲ ਹੀਰਾ ਹੈ। ਇਸ ਨੂੰ ਸਮਾਂ ਕਹਿੰਦੇ ਹਨ। ਇਸ ਨੂੰ ਜੋ ਆਪਣੀ ਮੁੱਠੀ ਵਿੱਚ ਜਕੜ ਲੈ, ਇਸ ਦੇ ਦੁਆਰਾ ਤੂੰ ਜਿੰਨੇ ਚਾਹੇ ਓਨੇ ਹੀਰੇ ਬਣਾ ਸਕਦਾ ਹੈ। ਇਸ ਨੂੰ ਕਦੇ ਵੀ ਆਪਣੇ ਹੱਥ ਵਿੱਚੋਂ ਨਿਕਲਣ ਨਾ ਦੇਣਾ। ਫਿਰ ਸਾਧੂ ਨੇ ਆਪਣਾ ਦੂਸਰਾ ਹੱਥ ਨੌਜਵਾਨ ਦੀ ਹਥੇਲੀ ਉੱਪਰ ਰੱਖ ਕੇ ਕਿਹਾ, ਬੇਟਾ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ। ਇਸ ਨੂੰ ਧੀਰਜ ਕਹਿੰਦੇ ਹਨ। ਜਦੋਂ ਕਿਸੇ ਕੰਮ ਵਿੱਚ ਸਮਾਂ ਲਗਾਉਣ ਦੇ ਬਾਅਦ ਵੀ ਤੈਨੂੰ ਮਨਚਾਹੇ ਨਤੀਜੇ ਪ੍ਰਾਪਤ ਨਾ ਹੋਣ ਤਾਂ ਇਸ ਧੀਰਜ ਨਾਮ ਦੇ ਮੋਤੀ ਨੂੰ ਧਾਰਨ ਕਰ ਲੈਣਾ। ਜੇਕਰ ਇਹ ਮੋਤੀ ਤੇਰੇ ਕੋਲ ਹੈ ਤਾਂ ਤੂੰ ਦੁਨੀਆ ਵਿੱਚ ਜੋ ਚਾਹੇਂਗਾ ਉਹ ਹਾਸਲ ਕਰ ਸਕਦਾ ਹੈ। ਉਹ ਨੌਜਵਾਨ ਨੇ ਪੂਰੇ ਧਿਆਨ ਨਾਲ ਸਾਧੂ ਦੀ ਗੱਲ ਸੁਣੀ ਤੇ ਉਹ ਸਾਧੂ ਦੀ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ। ਉਸ ਨੂੰ ਸਫਲਤਾ ਪ੍ਰਾਪਤ ਦੇ ਦੋ ਗੁਰ ਮੰਤਰ ਮਿਲ ਗਏ ਸੀ। ਉੱਥੇ ਉਸ ਨੇ ਮਿੱਥ ਲਿਆ ਕਿ ਉਹ ਕਦੇ ਵੀ ਆਪਣਾ ਸਮਾਂ ਵਿਅਰਥ ਨਹੀਂ ਗਵਾਵੇਗਾ ਤੇ ਹਮੇਸ਼ਾ ਧੀਰਜ ਤੋਂ ਕੰਮ ਲਵੇਗਾ। ਕੁਝ ਸਮੇਂ ਬਾਅਦ ਉਸ ਨੇ ਆਪਣੇ ਇਲਾਕੇ ਵਿੱਚ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਤੱਕ ਉਹ ਦਿਲ ਲਗਾ ਕੇ ਵਪਾਰੀ ਤੋਂ ਹਰ ਗੁਣ ਸਿੱਖਦਾ ਰਿਹਾ ਤੇ ਇੱਕ ਦਿਨ ਆਪਣੀ ਮਿਹਨਤ ਤੇ ਲਗਨ ਦੇ ਨਾਲ ਆਪਣਾ ਸੁਪਨਾ ਸਾਕਾਰ ਕਰਦੇ ਹੋਇਆ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਟੀਚੇ ਦੀ ਪ੍ਰਾਪਤੀ ਦੇ ਲਈ ਸਦਾ ਸਮੇਂ ਤੇ ਧੀਰਜ ਨਾਮ ਦੇ ਹੀਰੇ ਮੋਤੀ ਆਪਣੇ ਨਾਲ ਰੱਖੋ। ਆਪਣਾ ਸਮਾਂ ਕਦੇ ਵੀ ਵਿਅਰਥ ਨਾ ਜਾਣ ਦਿਓ ਅਤੇ ਔਖੇ ਸਮੇਂ ਵਿੱਚ ਧੀਰਜ ਰੱਖੋ, ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।